जब तक सूरज चांद रहेगा, यीशु तेरा नाम रहेगा। जब तक सूरज चांद रहेगा, यीशु तेरा नाम रहेगा।
ਪਿੱਛੇ ਆਇਆ ਵੀਰੇ ਥੋੜਾ। ਗੁਰਪ੍ਰੀਤ ਸਿੰਘ ਬਾਬਾ ਨੇ ਜੀ ਕੈਲੀਫੋਰਨੀਆ ਤੋਂ, ਜਿਹੜੇ ਪਿਛਲੇ ਦਿਨੀ ਆਏ ਆ, ਉਹਨਾਂ ਨੇ ਇੱਕ ਤਾਂ ਸਾਡੀ ਪਵਿੱਤਰ ਬਾਈਬਲ ਨੂੰ ਜਾਅਲੀ ਦੱਸਿਆ, ਦੂਸਰਾ ਉਹ ਸਾਡੇ ਯੂਥ ਦੇ ਉੱਤੇ ਜਾਣ ਕੇ ਐਲੀਗੇਸ਼ਨ, ਉਹਦੇ ਵਿੱਚ ਸਾਜ਼ਿਸ਼ ਕਰਤਾ ਨੇ, ਇਹਦੀ ਗਹਿਨਤਾ ਦੇ ਨਾਲ ਇਨਕੁਆਇਰੀ ਕੀਤੀ ਜਾਵੇ। ਉਹ ਬੋਲਣੀਆਂ ਇਹੀ ਸੀ ਵੀ ਪੰਜਾਬ ਦੇ ਵਿੱਚ ਉਹ ਦਰਜਨ ਦੇ ਕਰੀਬ ਮਰਡਰ ਹੋਏ, ਇਹਦੇ ਨਾਲ ਕਾਫੀ ਮਾਹੌਲ ਤਣਾਅਪੂਰਨ ਹੋ ਗਿਆ। ਮੈਂ ਖਾਸ ਕਰਕੇ ਆਪਣੇ ਪ੍ਰਭੂ ਦਾ ਧੰਨਵਾਦੀ ਹਾਂ ਤੇ ਨਾਲ ਮੀਡੀਆ ਕਰਮੀ ਦਾ, ਜਿਨ੍ਹਾਂ ਨੇ ਸਾਡੇ ਕ੍ਰਿਸਚਨਾਂ ਦੇ ਪ੍ਰਚਾਰ ਨੂੰ ਪ੍ਰਸਾਰ ਦੇ ਰੂਪ ਦੇ ਵਿੱਚ ਦੁਨੀਆ ਦੇ ਵਿੱਚ ਫੈਲਾਇਆ ਆ। ਮੀਡੀਆ ਤੇ ਸੋਸ਼ਲ ਮੀਡੀਆ ਦਾ ਮੈਂ ਬਹੁਤ ਧੰਨਵਾਦੀ ਹਾਂ। ਅੱਜ ਅਸੀਂ ਡੀਸੀ ਸਾਹਿਬ ਕੋਲ ਆਏ ਸੀ ਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਲਈ ਅਸੀਂ ਮੰਗ ਪੱਤਰ ਉਹਨਾਂ ਨੂੰ ਦਿੱਤਾ ਹੈ ਕਿ ਪਿਛਲੇ ਦਿਨੀ ਇੱਕ ਬਾਬਾ ਕੈਲੀਫੋਰਨੀਆ ਤੋਂ ਆਇਆ, ਜਿਹੜਾ ਕਿ ਨਕਲੀ ਬਾਬਾ ਆ, ਤੇ ਉਹ ਆ ਕੇ ਇੱਥੇ ਦੇ ਸਮਾਜ ਨੂੰ ਭੜਕਾ ਰਿਹਾ ਆ ਤਾਂ ਕਿ ਦੋ ਧਰਮਾਂ ਦੇ ਵਿੱਚ ਯੁੱਧ ਛਿੜ ਸਕੇ ਅਤੇ ਉਹ ਦੋ ਕਲੈਸ਼ ਇਦਾਂ ਦੇ ਪੈਣ ਜਿਹਨਾਂ ਪੰਜਾਬ ਦਾ ਮਾਹੌਲ ਖਰਾਬ ਹੋ ਸਕੇ। ਉਹਨੇ ਆਪਣੇ ਭੜਕਾਊ ਭਾਸ਼ਣਾਂ ਦੇ ਨਾਲ ਹੋਰ ਵੀ ਜਿਹੜੇ ਇਦਾਂ ਦੇ ਬੰਦੇ ਨੇ, ਜਿਹੜੇ ਪੰਜਾਬ ਨਾਲ ਨਫ਼ਰਤ ਕਰਨ ਵਾਲੇ, ਉਹਨਾਂ ਦੇ ਭਾਈਚਾਰਿਆਂ ਨਾਲ ਨਫ਼ਰਤ ਕਰਨ ਵਾਲੇ, ਲੋਕਾਂ ਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਣ ਵਾਲੇ, ਉਹ ਉਹਨਾਂ ਨੂੰ ਖੜੇ ਕਰ ਰਿਹਾ। ਤੇ ਪਿਛਲੀ ਦਿਨੀ ਇੱਕ ਦਵਿੰਦਰ ਸਿੰਘ ਨਾਂ ਦਾ ਆਦਮੀ ਹੈ, ਜਿਹੜਾ ਸਿੱਖ ਭਾਈਚਾਰੇ ਦੇ ਉਲਟ ਬਹੁਤ ਪ੍ਰਚਾਰ ਕਰਦਾ, ਪਰ ਬਾਣਾ ਉਹਨੇ ਸਿੱਖੀ ਦਾ ਪਾਇਆ ਹੋਇਆ ਹੈ। ਨਾਲ ਨਾਲ ਹੀ ਉਹ ਇਹ ਵੀ ਕਹਿ ਰਿਹਾ ਕਿ ਮੈਂ ਕਾਨੂੰਨ ਕਾਨੂੰਨ ਨੂੰ ਅਸੀਂ ਕਿਸੇ ਨੂੰ ਨਹੀਂ ਜਾਣਦੇ, ਅਸੀਂ ਈਸਾਈ ਭਾਈਚਾਰੇ ਦੇ ਚਰਚ ਵੀ ਤੋੜਾਂਗੇ, ਭੰਨਾਂਗੇ, ਸਕੂਲ ਵੀ ਭੰਨਾਂਗੇ, ਤਾਂ ਇਹਨਾਂ ਦੇ ਸੋਧੇ ਲਾਵਾਂਗੇ। ਅਸੀਂ ਸੀਐਮ ਸਾਹਿਬ ਤੋਂ ਇਹ ਮੰਗ ਕਰਦੇ ਹਾਂ, ਸੀਐਮ ਸਾਹਿਬ ਉੱਠੋ ਅਤੇ ਆਪਣੀ ਗਹਿਰੀ ਨੀਂਦ ਚੋਂ ਜਾਗੋ, ਇਹ ਕੁੰਭਕਰਨੀ ਨੀਂਦ ਚੋਂ ਉੱਠੋ। ਅੱਜ ਤੁਹਾਡੇ ਪੰਜਾਬ ਦੇ ਭਾਈਚਾਰੇ ਨਾਲ ਪੰਜਾਬ ਦੇ ਵਿੱਚ ਤੁਹਾਡੇ ਹੁੰਦੇ ਕੀ ਹੋਇਆ? ਕੀ ਵੋਟਾਂ ਪਾ ਕੇ ਤੁਹਾਨੂੰ ਸੀਐਮ ਬਣਾਤਾ, ਗੁਨਾਹ ਕਰਤਾ ਹੈ? ਸੀਐਮ ਸਾਹਿਬ, ਤੁਹਾਨੂੰ ਈਸਾਈ ਭਾਈਚਾਰੇ ਵੱਲ ਧਿਆਨ ਦੇਣਾ ਪੈਣਾ ਆ। ਮੈਂ ਡੀਸੀ ਸਾਹਿਬ ਤੋਂ ਵੀ ਇੱਕ ਮੰਗ ਕਰੂੰਗਾ ਕਿ ਏਡੀਸੀ ਸਾਹਿਬ ਨੇ ਜਿਹੜਾ ਸਾਡੇ ਤੋਂ ਮੰਗ ਪੱਤਰ ਲਿਆ, ਡੀਸੀ ਸਾਹਿਬ ਉਹਨੂੰ ਕਬੂਲ ਕਰਨ। ਡੀਸੀ ਸਾਹਿਬ ਕੁਰਸੀ ਦੇ ਉੱਤੇ ਜਨਤਾ ਦੀ ਸੇਵਾ ਲਈ ਬੈਠੇ ਆ, ਨਾ ਕਿ ਜਨਤਾ ਨੂੰ ਟਾਲਣ ਦੇ ਲਈ। ਮੈਂ ਡੀਸੀ ਆਫਿਸ 'ਚ ਖੜ੍ਹ ਕੇ ਕਹਿ ਰਿਹਾ, ਡੀਸੀ ਸਾਹਿਬ ਤੁਹਾਨੂੰ ਸਮੇਂ ਕੱਢਣਾ ਪੈਣਾ ਹੈ, ਪੰਜਾਬ ਸਰਕਾਰ ਨੂੰ ਸਮੇਂ ਕੱਢਣਾ ਚਾਹਣਾ, ਨਹੀਂ ਤਾਂ ਈਸਾਈ ਭਾਈਚਾਰਾ ਕਿਸੇ ਨੂੰ ਮਾਰਨ ਵਾਲਾ ਨਹੀਂ ਹੈ, ਕਿ ਕੋਈ ਤਲਵਾਰ ਚੱਕਣ ਵਾਲਾ ਨਹੀਂ ਹੈ, ਕੋਈ ਹਥਿਆਰ ਚੱਕਣ ਵਾਲਾ ਨਹੀਂ ਹੈ। ਅਸੀਂ ਸਿਰਫ ਸੜਕਾਂ ਦੇ ਉੱਤੇ ਆ ਕੇ ਰੋਜ਼ੇ ਰੱਖ ਕੇ ਪ੍ਰਾਰਥਨਾ ਕਰਾਂਗੇ, ਜਿਹਦਾ ਖਮਿਆਜਾ ਪੰਜਾਬ ਸਰਕਾਰ ਨੂੰ ਝੱਲਣਾ ਪਵੇਗਾ। ਪੰਜਾਬ ਸਰਕਾਰ ਜਾਗੇ ਅਤੇ ਈਸਾਈਆਂ ਦੀ, ਸਾਡੇ ਚਰਚਾਂ ਦੀ, ਸਾਡੇ ਰਿਲੀਜੀਅਸ ਲੀਡਰਸ ਦੀ, ਸਾਡੇ ਸਕੂਲਾਂ ਦੀ, ਹਸਪੀਟਲਾਂ ਦੀ ਰਾਖੀ ਕਰੇ। ਮੈਂ ਇਹੀ ਕਹਿਣਾ ਚਾਹਨਾ ਕਿ ਪੰਜਾਬ ਸਰਕਾਰ ਇੱਥੇ ਮੁੱਖ ਧਿਆਨ ਦੇਵੇ ਤੇ ਇਦਾਂ ਦੇ ਦੋਸ਼ੀਆਂ ਨੂੰ, ਦਵਿੰਦਰ ਸਿੰਘ ਵਰਗੇ ਦੋਸ਼ੀ ਤੇ ਬਾਬੇ ਵਰਗੇ ਦੋਸ਼ੀ, ਇਹਦੇ ਨਾਲ ਜਿਹੜੇ ਹੋਰ ਗਰਮ ਭੜਕਾਊ ਭਾਸ਼ਣ ਦੇਣ ਵਾਲੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਲਾਖਾਂ ਭੇਜ ਕੇ ਇਹਨੂੰ ਡਿਪੋਰਟ ਕੀਤਾ ਜਾਵੇ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਜੋ ਅਸੀਂ ਦੇਖ ਰਹੇ ਹਾਂ, ਪਿਛਲੇ ਦਿਨਾਂ ਦੇ ਵਿੱਚ ਇੱਕ USA ਤੋਂ ਬਾਬਾ ਆਇਆ, ਜਿਹਨੂੰ ਗੁਰਪ੍ਰੀਤ ਸਿੰਘ USA ਵਾਲਾ ਕਹਿੰਦੇ ਆ, ਔਰ ਉਹਦੀ ਜਦੋਂ ਪੜਤਾਲ ਕੀਤੀ ਗਈ, ਉਹ ਪਤਾ ਲੱਗਾ ਵੀ ਉਹ ਨੀਰਜ ਸ਼ਰਮਾ ਵਾ। ਉਹ ਦੇਖੋ, ਕਦੀ ਤੇ ਇਹ ਆਪਣੇ ਆਪ ਨੂੰ ਸਿੱਖ ਭਾਈਚਾਰੇ ਦੇ ਕਹਿੰਦੇ ਨੇ, ਬਾਅਦ ਚੋਂ ਨਿਕਲਦੇ ਆਰਐਸਐਸ ਦੇ ਲੋਕ ਨੇ। ਸੋ ਇਹ ਮਸੀਹ ਭਾਈਚਾਰੇ ਨੂੰ, ਸਿੱਖ ਭਾਈਚਾਰੇ ਨੂੰ ਆਪਸ ਵਿੱਚ ਲੜਾਉਣਾ ਚਾਹੁੰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਨਾ ਬਹੁਤ ਭੱਦੀ ਸ਼ਬਦਾਵਲੀ ਵਰਤੀ, ਜਿਹਦੇ ਵਿੱਚ ਇਹਨਾਂ ਨੇ ਬਾਈਬਲ ਨੂੰ ਨਕਲੀ ਕਿਹਾ, ਮਸੀਹ ਭਾਈਚਾਰੇ ਨੂੰ ਕੂੜਾ ਕਿਹਾ, ਗੰਦ ਕਿਹਾ। ਸੋ ਇਸ ਚੀਜ਼ ਨੂੰ ਲੈ ਕੇ ਪੂਰੇ ਮਸੀਹ ਭਾਈਚਾਰੇ 'ਚ ਰੋਸ਼ ਆ। ਅੱਜ ਅਸੀਂ ਡੀਸੀ ਸਾਹਿਬ ਦੇ ਇੱਥੇ ਇਕੱਠੇ ਹੋਏ ਆ। ਅਸੀਂ ਇਹਨਾਂ ਤੇ ਜਿਹੜੀ ਆ ਕਾਨੂੰਨੀ ਕਾਰਵਾਈ ਕਰਾਉਣ ਲਈ ਸਾਰਾ ਮਸੀਹ ਭਾਈਚਾਰਾ ਇਕਜੁੱਟ ਆ।
ਤੋ ਅੱਜ ਅਸੀਂ ਜਗ੍ਹਾ ਦੇ ਉੱਤੇ ਮੰਗ ਪੱਤਰ ਦੇਣ ਵਾਸਤੇ ਆਏ ਹਾਂ। ਮੰਗ ਪੱਤਰ ਦਾ ਮਤਲਬ ਇਹ ਹੈ ਕਿ ਬਾਬਾ ਜਿਹੜਾ ਕੈਲੀਫੋਰਨੀਆ ਤੋਂ ਆਇਆ, ਉਹਨਾਂ ਦੇ ਨਾਲ ਕੁਝ ਉਹਨਾਂ ਦੇ ਸਾਥੀ ਨੇ ਜੋ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਸੋਧਾ ਲਾ ਦਿਆਂਗੇ, ਕਤਲ ਕਤਲੇਆਮ ਕਰਾ ਦਿਆਂਗੇ। ਉਹ ਕਹਿੰਦੇ ਮੈਂ ਪੰਦਰਾਂ ਸੋਲਾਂ ਚ ਪਹਿਲਾਂ ਆਇਆ ਸੀ, ਉਦੋਂ ਵੀ ਕਾਫੀ ਇਸ ਜਗ੍ਹਾ ਤੇ ਦ- ਦੰਗੇ ਕਰਾ ਕੇ ਗਿਆ ਸੀ। ਤੋ ਪ੍ਰਸ਼ਾਸਨ ਦੇ ਅੱਗੇ ਇਹ ਪੂਰੇ ਪੂਰੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਸੀਪੀ ਸਾਹਿਬ, ਡੀਐਸਪੀ ਸਾਰੇ ਜਿਹਨੇ, ਉਹਨਾਂ ਦੇ ਅੱਗੇ ਬੇਨਤੀ ਹੈ ਕਿ ਇਹ ਜਿਹੜਾ ਬਾਬਾ ਹੈ ਇਹਨੂੰ ਨੱਥ ਪਾਈ ਜਾਏ, ਕਿਉਂਕਿ ਹਿੰਦੂ, ਮੁਸਲਮ, ਸਿੱਖ, ਈਸਾਈ ਅਸੀਂ ਸਾਰੇ ਭਾਈ ਭਾਈ ਹਾਂ, ਬਹੁਤ ਲੰਬੇ ਸਮੇਂ ਤੋਂ ਰਹਿ ਰਹੇ ਹਾਂ। ਇਹ ਉਹ ਕਹਿ ਰਹੇ ਕਿ ਬਾਹਰੋਂ ਆਏ ਸੀ, ਬਾਹਰੋਂ ਨਹੀਂ ਆਏ, ਸਾਡਾ ਇਹ ਇੱਥੇ ਦੇ ਸੀ ਜੰਮ ਪਲ ਆ। ਸਾਡੇ ਪਿਓ ਦਾਦਿਆਂ ਨੇ ਇਸ ਦੇਸ਼ ਦੇ ਲਈ ਕੁਰਬਾਨੀ ਕੀਤੀ ਹੈ। ਅਸੀਂ ਭੱਜਣ ਵਾਲੇ ਨਹੀਂ ਭੱਜਾਂਗੇ ਔਰ ਨਾ ਦੇਸ਼ ਨੂੰ ਛੱਡ ਕੇ ਜਾਵਾਂਗੇ। ਜੇ ਅਸੀਂ ਪ੍ਰਭੂ ਯਿਸੂ ਨੂੰ ਕਬੂਲ ਕੀਤਾ ਹੈ, ਉਹ ਸਾਡਾ ਮੁਕਤੀਦਾਤਾ ਹੈ ਔਰ ਯਿਸੂ ਮਸੀਹ ਸੱਚਾਈ ਹੈ, ਰਾਸਤਾ ਹੈ, ਜ਼ਿੰਦਗੀ ਹੈ। ਹਾਲੇਲੂਇਆ। ਉਹਨਾਂ ਨੇ ਕਿਹਾ ਕਿ ਇਹੋ ਜਿਹੇ ਜਿਹੜੇ ਅਹ, ਜਿਹੜੇ ਦੰਗਾ ਅਹ, ਦੰਗੇ ਫੈਲਾਉਂਦੇ ਨੇ, ਭੜਕਾਉਂਦੇ ਨੇ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ, ਉਹਨਾਂ ਨੂੰ ਨੱਥ ਪਾਈ ਜਾਏਗੀ। ਜਲਦੀ ਉਹਨਾਂ ਨੂੰ ਉਹਨਾਂ ਤੇ ਪਰਚਾ ਦੇ ਕੇ ਉਹਨਾਂ ਨੂੰ ਜੇਲ੍ਹਾਂ ਦੇ ਜੇ ਸਲਾਖਾਂ ਦੇ ਪਿੱਛੇ ਕੀਤਾ ਜਾਏਗਾ ਜਾਂ ਉਹਨੂੰ ਇੱਥੋਂ ਡਿਪੋਰਟ ਕਰ ਦਿੱਤਾ ਜਾਏਗਾ। ਸਭ ਨੂੰ ਜੈ ਮਸੀਹ ਦੀ।
ਅੱਜ ਅਸੀਂ ਸਾਰੇ ਹੀ ਮਸੀਹ ਭਾਈਚਾਰਾ ਇਕੱਠਾ ਹੋਇਆ ਕਿ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਇੱਕ ਬਾਬੇ ਨੇ ਬਹੁਤ ਹੀ ਭੱਦੀ ਸ਼ਬਦ ਸ਼ਬਦ ਨਾਲ ਕੀਤੀ ਆ ਕਿ ਮਸੀਹ ਕੂੜਾ ਆ, ਗੰਦ ਆ, ਉਹਦੇ ਖਿਲਾਫ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਆ। ਤੇ ਇੱਕ ਹੋਰ ਉੱਠ ਖੜਿਆ ਇੱਕ ਦਵਿੰਦਰ ਸਿੰਘ, ਉਹ ਪਹਿਲਾਂ ਵੀ ਮਾਫੀ ਮੰਗ ਕੇ ਛੁੱਟਿਆ ਸੀ ਕ੍ਰਿਸਚਨ ਭਾਈਚਾਰੇ ਤੋਂ, ਸਾਡੇ ਪ੍ਰਧਾਨ ਜੀ ਤੋਂ ਮਾਫੀ ਮੰਗੀ ਸੀ ਉਹਨੇ, ਐਲਬਰਟ ਦੂਆ ਜੀ ਤੋਂ। ਸਾਰੇ ਮਸੀਹ ਭਾਈਚਾਰਾ ਇਕੱਠੇ ਹੋ ਕੇ ਉਹਦੇ ਤੇ ਪਰਚਾ ਵੀ ਦਿੱਤਾ ਸੀ। ਔਰ ਉਸ ਤੋਂ ਬਾਅਦ ਅੱਜ ਫੇਰ ਇਹ ਦੁਬਾਰਾ ਤੋਂ ਦੁਬਾਰਾ ਵੀਡੀਓ ਪਾ ਰਿਹਾ ਕਿ ਮੈਂ ਅੱਜ ਪਿਛਲੇ ਦਿਨਾਂ ਦੇ ਵਿੱਚ ਸੋਲਾਂ ਚ ਸਤਾਰਾਂ ਦੇ ਵਿੱਚ ਬਹੁਤ ਵੱਡਾ ਅਸੀਂ ਸੋਧਾ ਲਾ ਕੇ ਗਏ ਸੀ ਤੇ ਹੁਣ ਵੀ ਅਸੀਂ ਸੋਧਾ ਲਾਵਾਂਗੇ। ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਆਪਣੇ ਪੰਜਾਬ ਪੁਲਿਸ ਨੂੰ ਔਰ ਭਗਵੰਤ ਮਾਨ ਜੀ ਨੂੰ ਕਿ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਨਾ ਹੋਵੇ ਕਿ ਕੱਲ੍ਹ ਨੂੰ ਸਾਡੇ ਕੁਛ ਦਾਸ ਜਾਂ ਸਾਡੇ ਲੀਡਰ ਸਾਹਿਬਾਨ ਕਿਸੇ ਤੇ ਕੋਈ ਅਣਹੋਣੀ ਹੋ ਜਾਵੇ ਜਾਂ ਕੋਈ ਮਿਸਹੈਪਨ ਹੋ ਜਾਵੇ। ਇਸ ਕਰਕੇ ਅਸੀਂ ਮੰਗ ਪੱਤਰ ਦਿੱਤਾ ਡੀਸੀ ਸਾਹਿਬ ਨੂੰ ਵੀ ਔਰ ਕਮਿਸ਼ਨਰ ਸਾਹਿਬ ਨੂੰ ਵੀ। ਔਰ ਬਾਕੀ ਮੈਂ ਬਹੁਤ ਧੰਨਵਾਦ ਕਰਦਾ ਆਪਣੇ ਭਰਾ, ਵੱਡੇ ਭਰਾ ਐਲਬਰਟ ਦੂਆ ਜੀ, ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਜੋ ਖਾਂਬਰਾ ਚਰਚ ਦੇ ਪ੍ਰਧਾਨ ਨੇ, ਇੱਥੇ ਪਹੁੰਚਣ ਤੇ ਸਾਡੇ ਖੁਦਾ ਦੇ ਦਾਸ ਪਾਸਟਰ ਸਾਹਿਬਾਨ ਔਰ ਸਾਡੀ ਸਾਰੀ ਕਲੀਸਿਆ, ਮੇਰੇ ਸਾਰੇ ਭਾਈਚਾਰਾ ਔਰ ਸਾਡੀ ਗਲੋਬਲ ਐਕਸ਼ਨ ਕਮੇਟੀ ਦੀ ਪੂਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਨੂੰ। ਜੈ ਮਸੀਹ ਦੀ।
ਹਾਲੇਲੂਇਆ,
ਮੇਰਾ ਨਾਮ ਪ੍ਰਿੰਸ ਹੈ ਜੀ। ਅਸੀਂ ਅੱਜ ਅ, ਡਿਪਟੀ ਕਮਿਸ਼ਨਰ ਲੁਧਿਆਣਾ ਕੋਲ ਮੰਗ ਪੱਤਰ ਲੈ ਕੇ ਆਏ ਸੀਗੇ। ਸਾਰੀ ਮਸੀਹ ਕੌਮ, ਜੋ ਕੋਈ ਵੀ ਇਨਸਾਨ ਹੈ, ਮੈਂ ਉਹਨਾਂ ਦਾ ਨਾਮ ਵੀ ਨਹੀਂ ਲੈਣਾ ਚਾਹੁੰਦਾ, ਕਿ ਉਹਨਾਂ ਨੂੰ ਉੱਪਰ ਵਾਲਾ ਪਰਮੇਸ਼ਰ ਸਮੱਤ ਬਖਸ਼ੇ ਕਿ ਜੋ ਸਾਡੇ ਈਸਾਈ ਲੋਕ ਆ, ਉਹ ਸ਼ਾਂਤੀ ਪਸੰਦ ਲੋਕ ਆ, ਸ਼ਾਂਤੀ 'ਚ ਹੀ ਰਹਿਣਾ ਜਾਣਦੇ ਆ ਤੇ ਸ਼ਾਂਤੀ 'ਚ ਹੀ ਰਵਾਂਗੇ ਹੀ। ਸਾਨੂੰ ਬਾਈਬਲ ਕਹਿੰਦੀ ਆ ਸ਼ਾਂਤੀ 'ਚ ਰਹੋ। ਜੋ ਇੱਦਾਂ ਦੇ ਲੋਕ ਆ, ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਉਹਨਾਂ ਨੂੰ ਨੱਥ ਪਾਈ ਜਾਵੇ ਤੇ ਜਿਹੜਾ ਸਾਡਾ ਨੌ ਮਾਸ ਦਾ ਰਿਸ਼ਤਾ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ, ਅਸੀਂ ਸਾਰਿਆਂ ਨੇ ਇੱਥੇ ਪੰਜਾਬ 'ਚ ਹੀ ਰਹਿਣਾ। ਮੈਂ ਸ਼ੁਰੂਆਤ ਤੋਂ ਹੀ ਕਹਿੰਦਾ ਆ ਰਿਹਾ ਕਿ ਅਸੀਂ ਸਾਰੇ ਇੱਕ ਹਾਂ, ਸਾਨੂੰ ਕੋਈ ਨਹੀਂ ਅਲੱਗ ਕਰ ਸਕਦਾ। ਭਾਵੇਂ ਇੱਦਾਂ ਦੇ ਕਈ ਉੱਠ ਕੇ ਖੜ੍ਹੇ ਹੋ ਜਾਣ ਤੇ ਉੱਠ ਕੇ ਕਹਿਣ ਕਿ ਈਸਾਈ ਅਲੱਗ ਆ ਜਾਂ ਸਿੱਖ ਅਲੱਗ ਆ ਜਾਂ ਮੁਸਲਮਾਨ ਅਲੱਗ ਆ, ਹਿੰਦੂ, ਕਿਸੇ ਦੇ ਕਹਿਣ ਨਾਲ ਕੋਈ ਅਲੱਗ ਨਹੀਂ ਹੁੰਦਾ ਹੁੰਦਾ। ਅਸੀਂ ਸਾਰੀਆਂ ਕੌਮਾਂ ਇੱਕ ਹੀ ਹਾਂ, ਇੱਕੋ ਹੀ ਪਲੇਟਫਾਰਮ ਤੇ ਚੱਲਦੇ, ਪੰਜਾਬ 'ਚ ਹੀ ਰਹਿੰਦੇ ਹਾਂ ਤੇ ਅਸੀਂ ਸ਼ਾਂਤੀ ਪਸੰਦ ਲੋਕ ਹਾਂ। ਸਾਡੀ ਸ਼ਾਂਤੀ ਨੂੰ ਨਾ ਛੇੜਿਆ ਜਾਵੇ। ਅੱਜ ਸਾਡੀ ਸਾਰੀ ਜਿੰਨੀ ਵੀ ਲੁਧਿਆਣੇ ਦੀ ਕ੍ਰਿਸਚਨ ਕੌਮ ਹੈ, ਉਹਨਾਂ ਨੇ ਮੰਗ ਪੱਤਰ ਦਿੱਤਾ ਹੈ ਤੇ ਪ੍ਰਸ਼ਾਸਨ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਸ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇਗੀ ਤੇ ਜਿਹੜੇ ਦੋਸ਼ ਦੋਸ਼ੀ ਆ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕੀਤਾ ਜਾਵੇਗਾ। ਮੈਂ ਜਿੰਨੀ ਵੀ ਕ੍ਰਿਸਚਨ ਕੌਮ ਹੈ ਕੌਮ ਆ ਇੱਕ ਯੂਥ ਹੋਣ ਦੇ ਨਾਤੇ, ਯੂਥ ਆਗੂ ਹੋਣ ਦੇ ਨਾਤੇ ਮੈਂ ਉਹਨਾਂ ਅੱਗੇ ਬੇਨਤੀ ਕਰਦਾ ਕਿ ਤੁਸੀਂ ਸ਼ਾਂਤੀ ਰੱਖੋ, ਸ਼ਾਂਤੀ ਨਾਲ ਰਹੋ, ਕੋਈ ਗੱਲ ਨਹੀਂ। ਮੈਨੂੰ ਪ੍ਰ- ਮ- ਸਾਨੂੰ ਪ੍ਰਸ਼ਾਸਨ ਤੇ ਭਰੋਸਾ, ਸਾਨੂੰ ਆਪਣੇ ਪਰਮੇਸ਼ਰ ਤੇ ਵੀ ਭਰੋਸਾ। ਪ੍ਰਸ਼ਾਸਨ ਵੀ ਨਿਆਂ ਦੇਗਾ ਤੇ ਪਰਮੇਸ਼ਰ ਦੇ ਨਿਆਂ ਦੇ ਵਿੱਚ ਦੂਰੀ ਨਹੀਂ ਆ। ਸਾਰਿਆਂ ਨੂੰ ਇੰਨਾ ਕਹਿੰਦਾ ਹੋਇਆ, ਸਾਰਿਆਂ ਨੂੰ ਜੈ ਮਸੀਹ ਦੀ ਕਹਿੰਦਾ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਜੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਇੱਕ ਬਾਬਾ ਗੁਰਪ੍ਰੀਤ, ਜੋ ਕਦੀ ਮਸੀਹ ਭਾਈਚਾਰੇ ਦੇ ਵਿਰੁੱਧ ਬੋਲਦਾ, ਮਸੀਹ ਭਾਈਚਾਰੇ ਨੂੰ ਕੂੜਾ ਕਰਕਟ ਬੋਲਦਾ, ਗੰਦ ਬੋਲਦਾ ਔਰ ਸਿੱਖ ਭਾਈਚਾਰੇ 'ਚ ਔਰ ਮਸੀਹ ਭਾਈਚਾਰੇ 'ਚ ਆਪਸੀ ਦੰਗੇ ਕਰਾਉਣਾ ਚਾਹੁੰਦਾ। ਮੈਂ ਪੁੱਛਣਾ ਚਾਹੁੰਦਾ ਵੀ ਇਹਨੂੰ ਕਿਹਨੇ ਇਜਾਜ਼ਤ ਦਿੱਤੀ ਵੀ ਵਿਜ਼ਟਰ ਵੀਜ਼ੇ ਦੇ ਉੱਤੇ ਆ ਕੇ ਮਸੀਹ ਭਾਈਚਾਰੇ ਨੂੰ ਗੰਦ ਕੂੜਾ ਦੱਸਣ ਦੀ? ਸੋ ਅਸੀਂ ਮਸੀਹ ਭਾਈਚਾਰਾ ਸਾਰੇ ਇਕਜੁੱਟ ਹਾਂ। ਅਸੀਂ ਸਿੱਖ ਭਾਈਚਾਰੇ ਦਾ ਬਹੁਤ ਸਤਿਕਾਰ ਕਰਦੇ ਹਾਂ। ਸਾਡੀ ਲੜਾਈ ਸਿੱਖ ਭਾਈਚਾਰੇ ਦੇ ਨਾਲ ਨਹੀਂ ਆ, ਉਹ ਸਾਡੇ ਵੱਡੇ ਭਰਾ ਨੇ। ਮਗਰ ਐਸੇ ਲੋਕ ਜਿਹੜੇ ਆਪਸ 'ਚ ਦੰਗੇ ਕਰਾਉਣਾ ਚਾਹੁੰਦੇ ਨੇ, ਜੋ ਪੰਜਾਬ ਦੀ ਇਕਜੁੱਟਤਾ ਨੂੰ, ਪ੍ਰਭੂਤਾ ਨੂੰ, ਆਪਸੀ ਭਾਈਚਾਰਕ ਸਾਂਝ ਨੂੰ ਢਾਹ ਲਾਉਣਾ ਚਾਹੁੰਦੇ ਨੇ, ਅਸੀਂ ਉਹਨਾਂ ਦੇ ਖਿਲਾਫ ਹਾਂ। ਅਸੀਂ ਹੁਣੇ ਹੀ ਏਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ, ਜੋ ਪਿਛਲੇ ਦਿਨਾਂ ਦੇ ਵਿੱਚ ਇਹਨੇ ਕਿਹਾ ਵੀ ਜਿਹੜੇ ਕ੍ਰਿਸਚਨ ਸਕੂਲ ਹੈ ਉਹਨਾਂ 'ਚ ਸਿਰਫ ਕ੍ਰਿਸਚਨ ਸਕੂਲ ਪੜ੍ਹਦੇ ਆ, ਔਰ ਏਡੀਸੀ ਸਾਹਿਬ ਨੇ ਕਿਹਾ ਵੀ ਮੇਰੀ ਆਪਣੀ ਬੇਟੀ ਜਿਹੜੀ ਹੈ ਕ੍ਰਿਸਚਨ ਸਕੂਲ 'ਚ ਪੜ੍ਹਦੀ ਆ। ਇਹ ਬਿਲਕੁਲ ਗਲਤ ਪ੍ਰਚਾਰ ਕਰ ਰਹੇ ਨੇ, ਪੂਰੇ ਮਸੀਹ ਭਾਈਚਾਰੇ ਨੂੰ ਬਦਨਾਮ ਕਰ ਰਹੇ ਨੇ ਔਰ ਜਿੰਨੇ ਇਹਦੇ ਹੋਰ ਸਾਥੀ ਹੈਗੇ ਆ, ਉਹ ਬੜੀ ਭੱਦੀ ਸ਼ਬਦਾਵਲੀ ਮਸੀਹ ਭਾਈਚਾਰੇ ਲਈ ਬੋਲ ਰਹੇ ਨੇ। ਅਸੀਂ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਪੂਰੇ ਮਸੀਹ ਭਾਈਚਾਰਾ ਅਸੀਂ ਕਰਵਾਉਣ ਜਾ ਰਹੇ। ਸਾਡੇ ਲੀਡਰ ਲੁਧਿਆਣੇ ਦੇ ਵਿੱਚੋਂ ਐਲਬਰਟ ਦੁਆ ਜੀ, ਸਾਡੇ ਸਾਰੇ ਪਾਸਟਰ ਸਾਹਿਬਾਨ, ਸਾਰੀਆਂ ਵੱਖਰੇ ਵੱਖਰੇ ਲੀਡਰ ਸਾਹਿਬਾਨ, ਸਾਰੀਆਂ ਵੱਖਰੇ ਵੱਖਰੇ ਜਥੇਬੰਦੀਆਂ ਜਿੱਥੇ ਆਈਆਂ ਵਾ, ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾਈ ਜਾਏਗੀ।
ਜਿਹੜੀ ਭੱਦੀ ਸ਼ਬਦਾਵਲੀ ਬੋਲੀ ਗਈ ਹੈ, ਵੀਡੀਓ ਰਾਹੀਂ ਬੋਲੀ ਗਈ ਹੈ?
ਜੀ ਬਿਲਕੁਲ, ਵੀਡੀਓ ਰਾਹੀਂ ਬੋਲੀ ਗਈ ਆ।
ਵੀਡੀਓ ਹੈਗੀ
ਸਾਡੇ ਕੋਲ ਆ ਪ੍ਰੂਫ ਹੈਗਾ, ਉਹ ਅਸੀਂ ਪੈਨ ਡਰਾਈਵ ਦੇ ਨਾਲ ਲਾ ਕੇ ਦੇ ਕੇ ਵੀ ਆਏ ਆ ਅੰਦਰ ਔਰ ਤੁਹਾਨੂੰ ਅਸੀਂ ਦਿਖਾ ਵੀ ਸਕਦੇ ਆ।
ਜੀ।
ਇਹ ਮਸੀਹ ਭਾਈਚਾਰੇ ਨੂੰ ਗੰਦ ਕਹਿ ਰਹੇ ਆ, ਕੂੜਾ ਕਹਿ ਰਹੇ ਆ ਔਰ ਸੋਧਾ ਲਾਉਣ ਦੀਆਂ ਗੱਲਾਂ ਕਰ ਰਹੇ ਆ। ਦੇਖੋ, ਜੋ ਸੰਵਿਧਾਨ ਸਾਨੂੰ ਇਹ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ। ਇਹ ਬਾਰ-ਬਾਰ ਇਹ ਮਸੀਹ ਭਾਈਚਾਰੇ ਨੂੰ ਕਹਿੰਦੇ ਵੀ ਇਹ ਗੰਦ ਆ, ਕੂੜਾ। ਦੇਖੋ, ਇਹਦੇ ਵਿੱਚ ਇਹ ਕਹਿ ਰਹੇ ਨੇ,
ਆਰਮੀ ਦੇ ਪੇਜ ਤੇ ਮੇਰੀਆਂ ਤਸਵੀਰਾਂ, ਮੇਰੀ ਕੰਪਲੇਨਸ ਪਾਈਆਂ ਨੇ, ਫਿਰ ਸਾਡੇ ਸ਼ੈਰਿਫ ਨੂੰ ਕੰਪਲੇਨ ਕੀਤੀ ਹੈ, ਪਰ ਕਿਸੇ ਨੇ ਕਾਲ ਤੱਕ ਨਹੀਂ ਕੀਤੀ ਕਿਉਂਕਿ ਇਹਨਾਂ ਨੂੰ ਕੋਈ ਰੈਕਗਨਾਈਜ਼ ਨਹੀਂ ਕਰਦਾ ਬਾਹਰ।
ਦੇਖੋ।
ਨਾ ਤੇ ਇਹਨਾਂ ਨੂੰ ਕ੍ਰਿਸਚਨ ਮੰਨਦੇ ਨੇ। ਇਹ ਤੇ ਇੱਕ ਅੰਦਰ ਇੱਕ ਕਲਟ ਜਿਹਾ ਹੈ ਜਿਹੜਾ।
ਚਲੋ ਚਲੋ।